ਵੋਟਰ ਜਵਾਬ ਦਊਗਾ ਵੋਟ ਪਾ ਕੇ। ਜ਼ੁਲਮ ਹੈ, ਮੈਂ ਨਹੀਂ ਦੇਖਿਆ ਇਤਿਹਾਸ ਦੇ ਵਿੱਚ ਅੱਜ ਤੱਕ ਕਦੀ ਕੋਈ ਸੀਐਮ ਸਾਹਿਬ ਨੂੰ ਜੇਲ੍ਹ ਦੇ ਹਿਰਾਸਤ ਦੇ ਵਿੱਚ ਰੱਖਿਆ ਹੋਵੇ।
ਤੁਹਾਡਾ ਆਪਣਾ ਐਸ ਕੇ सक्सेना ਦਾ अदालत जनता की AAMNE SAAMNE में आप सबका एक बार फिर से स्वागत है। जुल्म का जवाब वोटर से हम बात करें, सबसे बढ़िया बात करेंगे हम जिंदगी बटाला से शैरी कलसी साहब से बात करेंगे। किस तरह शैरी ਸਾਹਿਬ, ਬੜਾ ਅੱਛਾ ਲੱਗਾ ਤੁਸੀਂ ਆਂਦੇ ਹੋ। ਅੱਜ ਜੇ ਵਲੰਟੀਅਰ ਮਿਲਣੀ ਖਾਸ ਤੌਰ ਤੇ ਕੀਤੀ ਗਈ ਹੈ, ਇਹਦੇ ਬਾਰੇ ਜਾਣਨਾ ਪਾਓਗੇ ਹੈ ਕੀ ਆ, ਕੀ ਕਾਰਨ ਕੀ ਹੈ?
ਅ, ਦੇਖੋ ਜੀ, ਅ, ਲੋਕ ਸਭਾ ਦੀਆਂ ਇਲੈਕਸ਼ਨਾਂ ਨੇ, ਉਹਦੇ ਵਿੱਚ ਹੁਣ ਅ, ਹਰ ਇੱਕ ਵਰਕਰ ਨੇ ਔਰ ਹਰ ਇੱਕ ਆਗੂ ਨੇ ਅ, ਮਿਹਨਤ ਵੀ ਕਰਨੀ ਔਰ ਕਰਦੇ ਵੀ ਨੇ, ਔਰ ਮਾਨ ਸਾਹਿਬ ਕੁਝ ਆਪਣੀਆਂ ਗਾਈਡਲਾਈਨਸ ਦੇਣਗੇ, ਜਿਹੜੀਆਂ ਸੰਦੀਪ ਸਰ ਨਾਲ ਗਾਈਡਲਾਈਨ ਦੇਣਗੇ, ਉਹਦੇ ਅਕੋਰਡਿੰਗ ਜਿਹੜਾ ਸਾਰਾ
ਸ਼ੈਰੀ ਸਾਹਿਬ, ਜ਼ੁਲਮ ਦਾ ਜਵਾਬ ਵੋਟ ਹੈ।
ਬਿਲਕੁਲ ਸਹੀ।
ਤੇ ਇਹ ਥੋੜਾ ਚਾਨਣਾ ਪਾਓ ਕਿ ਜ਼ੁਲਮ ਕੌਣ ਕਰ ਰਿਹਾ ਤੇ ਕਿਵੇਂ ਹੋ ਰਿਹਾ ਤੇ ਆਖਿਰ ਵੋਟਰ ਜਵਾਬ ਕਿਸ ਤਰ੍ਹਾਂ ਦਵੇ?
ਵੋਟਰ ਜਵਾਬ ਦਊਗਾ ਵੋਟ ਪਾ ਕੇ। ਜ਼ੁਲਮ ਹੈ, ਮੈਂ ਨਹੀਂ ਦੇਖਿਆ ਇਤਿਹਾਸ ਦੇ ਵਿੱਚ ਅੱਜ ਤੱਕ ਕਦੀ ਕੋਈ ਸੀਐਮ ਸਾਹਿਬ ਨੂੰ ਜੇਲ੍ਹ ਦੇ ਹਿਰਾਸਤ ਦੇ ਵਿੱਚ ਰੱਖਿਆ ਹੋਵੇ। ਤੁਹਾਡਾ ਵੀ ਇਹਨਾਂ ਨਿੱਜੀ ਤਜਰਬਾ ਰਿਹਾ। ਸੋ ਕਹਿਣ ਦਾ ਭਾਵ ਤਾਨਾਸ਼ਾਹੀ ਰਵੱਈਆ, ਜੋ ਬੀਜੇਪੀ ਦਾ ਤਾਨਾਸ਼ਾਹੀ ਰਵੱਈਆ, ਕਿਤੇ ਨਾ ਕਿਤੇ ਲੋਕ ਜਿਹੜੇ ਨੇ ਇਹਦੇ ਤੋਂ ਖਫਾ ਨੇ। ਹਰ ਗੱਲ ਨੂੰ ਆਪਾਂ ਆਪਣੇ ਹੰਕਾਰ ਰਵੱਈਏ ਨਾਲ, ਹਰ ਗੱਲ ਨੂੰ ਆਪਾਂ ਆਪਣੇ ਧੌਂਸ ਜਮਾ ਕੇ ਤਾਨਾਸ਼ਾਹੀ ਨਾਲ, ਇਸ ਤਰ੍ਹਾਂ ਇਹ ਦੇਸ਼ ਹਿੰਦੁਸਤਾਨ ਹੈ, ਇਹ ਤਾਨਾਸ਼ਾਹੀ ਨਹੀਂ ਬਰਦਾਸ਼ਤ ਕਰਦਾ।
ਸਰ ਸਾਹਿਬ, ਕਹਿ ਸਕਦਾ ਕਿ ਇੱਕ ਡਰ ਹੈ, ਅੰਦਰ ਡਰ ਪੈਦਾ ਹੋ ਗਿਆ।
ਬਿਲਕੁਲ ਜੀ, ਜੇ ਡਰ ਨਾ ਪੈਦਾ ਹੁੰਦਾ ਤੇ ਇਹ ਕੰਮ ਨਹੀਂ ਸੀ ਕਰਨਾ, ਪਰ ਜਿੰਨਾ ਇਹ ਦਬਾਉਣਗੇ ਓਨੀ Aam Admi Party ਉੱਭਰ ਕੇ ਸਾਹਮਣੇ ਆਊਗੀ।
ਬਹੁਤ ਬਹੁਤ ਧੰਨਵਾਦ ਤੁਹਾਡਾ ਸਰ। जुल्म का जवाब वोटर है क्या, देखते रहिए Aaj Tak Aamne Saamne एस के सक्सेना के साथ। ਹੈਲੋ ਹੈਲੋ ਹੈਲੋ, ਆਵਾਜ਼ ਆ ਰਹੀ ਹੈ?
ਕੇਜਰੀਵਾਲ ਜਿੰਦਾਬਾਦ, ਕੇਜਰੀਵਾਲ ਜਿੰਦਾਬਾਦ, ਭਗਵੰਤ ਮਾਨ ਜਿੰਦਾਬਾਦ।